ਉਹ ਵੈਰੀਫਾਈ ਕਰਾਏ ਡਾਕੂਮੈਂਟ ਟੋਟਲੀ ਫੇਕ ਨਿਕਲੇ। ਪੁਲਿਸ ਦਾ ਸਹਾਰਾ ਲੈਣਾ ਪਿਆ, ਕੰਪਲੇਂਟ ਕਰਨੀ ਪਈ। ਪੇਮੈਂਟ ਅੱਜ ਦਿੰਨੇ, ਕੱਲ ਦਿੰਨੇ, ਨਹੀਂ ਦਿੱਤੀ। ਪੈਂਤੀ ਲੱਖ ਰੁਪਇਆ ਸਰ ਜਿਹੜਾ ਬੱਚਿਆਂ ਦਾ ਵਾਪਸ ਕਰ ਰਹੇ ਹਾਂ, ਹੌਲੀ ਹੌਲੀ ਕਰਕੇ ਅਸੀਂ ਆਪਣੇ ਕੋਲੋਂ ਵਾਪਸ ਕਰ ਰਹੇ ਹਾਂ, ਇਹਨਾਂ ਵੱਲੋਂ ਸਾਨੂੰ ਕੁਝ ਨਹੀਂ ਮਿਲਿਆ। ਇਹ ਟੋਟਲ ਪੰਜ ਜਣੇ ਆ ਜਿਹੜਾ ਖਰਾਬੀ ਕਰਦੇ। ਉਹਨਾਂ ਦੀ ਫਰਮ ਦਾ ਨਾਂ ਸਰ ਹੈਗਾ ਜੇ ਐਨ ਡੀ ਓਵਰਸੀਜ਼। ਇੱਕ ਹੈਗਾ ਪਲੈਨਟ ਇਮੀਗ੍ਰੇਸ਼ਨ, ਦੋ ਇਮੀਗ੍ਰੇਸ਼ਨ ਦੇ ਨਾਮ ਤੋਂ ਹੀ ਕੰਮ ਕਰਦੇ ਆ। ਉਸ ਤੋਂ ਬਾਅਦ ਇਹਦੇ 'ਚ ਹੈਗੇ ਅਨੂਪ ਸ਼ਰਮਾ ਜਿਹੜਾ ਓਨਰ ਆ, ਉਹਦੇ ਦੋ ਬੇਟੇ ਦਿਸ਼ਾਂਤ ਔਰ ਜਤਨ, ਜਿਹੜੇ ਉਹਨਾਂ ਦੇ ਨਾਲ ਦੋ ਬੰਦੇ ਹੋਰ ਆ, ਉਹਦਾ ਹੈਗਾ ਸਨੀ ਨਾਮ ਆ ਔਰ ਉਹਨਾਂ ਦੀ ਮਦਰ ਦਾ ਨਾਮ ਰਵਿੰਦਰ। ਇਹ ਟੋਟਲ ਪੰਜ ਜਣੇ ਆ ਜਿਨ੍ਹਾਂ ਨੇ ਇਹ ਖਰਾਬੀ ਕੀਤੀ ਸੀ।
ਪਹਿਲਾਂ ਬਹੁਤ ਖਬਰਾਂ ਆਈਆਂ ਸੀਗੀਆਂ ਕਿ ਕਿਸੇ ਟਰੈਵਲ ਏਜੰਟ ਨੇ ਟਰੈਵਲ ਜਿਹੜਾ ਹੈਗਾ ਕਿਸੇ ਵਿਅ- ਵਿਅਕਤੀ ਦੇ ਨਾਲ ਠੱਗੀ ਮਾਰੀ ਹੈ ਜਾਂ ਫਿਰ ਕਿਸੇ ਨੌਜਵਾਨ ਨੂੰ ਵੀਜ਼ਾ ਦਿਵਾਉਣ ਦਾ ਝਾਂਸਾ ਦੇ ਕੇ ਉਸ ਦੇ ਨਾਲ ਠੱਗੀ ਮਾਰ ਕੇ ਫਰਾਰ ਹੋ ਗਿਆ। ਪਰ ਅੱਜ ਕੁਝ ਅ, ਅਲੱਗ ਹੋਇਆ ਹੈ। ਇੱਕ ਟਰੈਵਲ ਏਜੰਟ ਨੇ ਹੀ ਟਰੈਵਲ ਏਜੰਟ ਦੇ ਨਾਲ ਠੱਗੀ ਮਾਰੀ ਹੈ। ਇਹ ਠੱਗੀ ਛੋਟੀ ਨਹੀਂ ਹੈ, ਇਹ ਠੱਗੀ ਹੈਗੀ ਹੈ ਪੈਂਤੀ ਲੱਖ ਰੁਪਏ ਦੀ। ਇਹ ਠੱਗੀ ਕਿਵੇਂ ਹੁੰਦੀ ਹੈ, ਉਸ ਬਾਰੇ ਬਾਬਤ ਅ, ਜਿਹੜੀ ਹੈ ਉਹ ਜਾਣਕਾਰੀ ਅ, ਜਿਨ੍ਹਾਂ ਦੇ ਨਾਲ ਅ, ਠੱਗੀ ਹੋਈ ਹੈਗੀ ਹੈ, ਉਹ ਟਰੈਵਲ ਏਜੰਟ ਸਾਡੇ ਨਾਲ ਹੈਗੇ ਨੇ। ਗੱਲਬਾਤ ਕਰਕੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਤੁਹਾਡਾ ਨਾਮ ਕੀ ਹੈਗਾ ਉਹ ਦੱਸ ਦਿਓ ਐਂਡ ਇਹ ਕਿਵੇਂ ਠੱਗੀ ਕਿਵੇਂ ਤੁਹਾਡੇ ਨਾਲ ਹੁੰਦੀ ਹੈ? ਪੈਂਤੀ ਲੱਖ ਰੁਪਈਆ, ਐਜ਼ ਅ ਟਰੈਵਲ ਏਜੰਟ ਤੁਸੀਂ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ, ਫਿਰ ਤੁਹਾਡੇ ਨਾਲ ਹੀ ਠੱਗੀ ਕਿਵੇਂ ਹੋ ਗਈ?
ਮੇਰਾ ਨਾਮ ਪੁਨੀਤਾ ਸਰ, ਮੈਂ ਫਤਿਹ ਕੰਸਲਟੈਂਟ ਤੋਂ ਆ। ਇਹ ਆਸਟ੍ਰੇਲੀਆ ਦੇ ਵਰਕ ਪਰਮਿਟ ਦੇ ਰਿਲੇਟਡ ਅਸੀਂ ਇਹਨਾਂ ਨੂੰ ਮਿਲੇ ਸੀਗੇ। ਵਰਕ ਪਰਮਿਟ ਦੀਆਂ ਫਾਈਲਸ ਹੁੰਦੀਆਂ ਸਰ, ਇਹ ਹਰ ਬੰਦ ਕੋਈ ਕਿਸੇ ਕਿਸੇ ਕੋ ਹੁੰਦਾ ਵਰਕ ਰਾਈਟ, ਉਹਦੇ ਰਿਗਾਰਡਿੰਗ ਅਸੀਂ ਕਰਕੇ ਇਹਨਾਂ ਨੂੰ ਟੋਟਲ ਗਰੁੱਪ ਦੀ ਪ- ਪੰਦਰਾਂ ਗਰੁੱਪ ਦੀ ਫਾਈਲ ਦਿੱਤੀਆਂ ਸੀ। ਉਹ ਚ ਪੰਦਰਾਂ ਬੱਚੇ ਸੀ ਇੱਕ ਗਰੁੱਪ ਦੇ ਵਿੱਚ। ਇਹਨਾਂ ਨੇ ਸਾਨੂੰ ਉਹਦੇ ਜੌਬ ਆਫਰਸ ਵਗੈਰਾ ਮੰਗਵਾ ਕੇ ਦਿੱਤੇ। ਜਦੋਂ ਜੌਬ ਆਫਰ ਵੈਰੀਫਾਈ ਕਰਾਏ ਗਏ ਔਰ ਮੈਡੀਕਲ ਇਹਨਾਂ ਨੂੰ ਜ਼ੋਰ ਪਾਇਆ ਗਿਆ, ਉਦੋਂ ਸਾ- ਅਸੀਂ ਇਹ ਚੀਜ਼ ਦੀ ਕਨਫਰਮੇਸ਼ਨ ਲਈ ਵੀ ਜੋ ਡਾਕੂਮੈਂਟ ਸਾਨੂੰ ਦੇ ਰਹੇ ਉਹ ਸਹੀ ਦੇ ਰਹੇ ਜਾਂ ਗਲਤ ਦੇ ਰਹੇ। ਉਹ ਵੈਰੀਫਾਈ ਕਰਾਏ ਡਾਕੂਮੈਂਟ ਟੋਟਲੀ ਫੇਕ ਨਿਕਲੇ। ਉਸ ਤੋਂ ਬਾਅਦ ਇਹਨਾਂ ਕੋ ਬੱਚਿਆਂ ਦੇ ਪਾਸਪੋਰਟ ਸਬਮਿਟ ਹੋਏ ਹੋਏ ਸੀ। ਉਹ ਪਾਸਪੋਰਟ ਪਹਿਲੇ ਅਸੀਂ ਕਢਾਏ ਦੋ ਮਹੀਨੇ ਲਾ ਕੇ, ਫਿਰ ਇਹਨਾਂ ਨੂੰ ਪੇਮੈਂਟਸ ਦੇ ਲਈ ਰਿਕੁਐਸਟ ਕਰਦੇ ਰਹੇ, ਕਿਉਂਕਿ ਪੇਮੈਂਟ ਕਢਾਣੀ ਸੀ ਵੀ ਤਰੀਕੇ ਨਾਲ ਹੀ ਚੱਲੀਏ ਤਾਂ ਵਧੀਆ। ਜਦੋਂ ਇਹਨਾਂ ਨੇ ਨਹੀਂ ਸੁਣੀ, ਉਸ ਤੋਂ ਬਾਅਦ ਹਾਰ ਕੇ ਸਾਨੂੰ ਪੁਲਿਸ ਦਾ ਸਹਾਰਾ ਲੈਣਾ ਪਿਆ, ਕੰਪਲੇਂਟ ਕਰਨੀ ਪਈ। ਪੇਮੈਂਟ ਅੱਜ ਦਿੰਨੇ, ਕੱਲ ਦਿੰਨੇ, ਨਹੀਂ ਦਿੱਤੀ। ਪੈਂਤੀ ਲੱਖ ਰੁਪਇਆ ਸਰ ਜਿਹੜਾ ਬੱਚਿਆਂ ਦਾ ਵਾਪਸ ਕਰ ਰਹੇ ਹਾਂ, ਹੌਲੀ ਹੌਲੀ ਕਰਕੇ ਅਸੀਂ ਆਪਣੇ ਕੋਲੋਂ ਵਾਪਸ ਕਰ ਰਹੇ ਹਾਂ, ਇਹਨਾਂ ਵੱਲੋਂ ਸਾਨੂੰ ਕੁਝ ਨਹੀਂ ਮਿਲਿਆ। ਇਹ ਟੋਟਲ ਪੰਜ ਜਣੇ ਆ ਜਿਹੜਾ ਖਰਾਬੀ ਕਰਦੇ ਪਏ।
ਕੌਣ ਕੌਣ ਨੇ, ਕਿਹੜੀ ਜਿਹੜੀ ਹੈ ਉਹਨਾਂ ਦੀ ਏਜੰਸੀ ਹੈਗੀ ਹੈ?
ਉਹਨਾਂ ਦੀ ਫਰਮ ਦਾ ਨਾਂ ਸਰ ਹੈਗਾ ਜੇ ਐਨ ਡੀ ਓਵਰਸੀਜ਼। ਇੱਕ ਹੈਗਾ ਪਲੈਨਟ ਇਮੀਗ੍ਰੇਸ਼ਨ, ਦੋ ਇਮੀਗ੍ਰੇਸ਼ਨ ਦੇ ਨਾਮ ਤੋਂ ਹੀ ਕੰਮ ਕਰਦੇ ਆ। ਉਸ ਤੋਂ ਬਾਅਦ ਇਹਦੇ 'ਚ ਹੈਗੇ ਅਨੂਪ ਸ਼ਰਮਾ ਜਿਹੜਾ ਓਨਰ ਆ, ਉਹਦੇ ਦੋ ਬੇਟੇ ਦਿਸ਼ਾਂਤ ਔਰ ਜਤਨ, ਜਿਹੜੇ ਉਹਨਾਂ ਦੇ ਨਾਲ ਦੋ ਬੰਦੇ ਹੋਰ ਆ, ਉਹਦਾ ਹੈਗਾ ਸਨੀ ਨਾਮ ਆ ਔਰ ਉਹਨਾਂ ਦੀ ਮਦਰ ਦਾ ਨਾਮ ਰਵਿੰਦਰ। ਇਹ ਟੋਟਲ ਪੰਜ ਜਣੇ ਆ ਜਿਨ੍ਹਾਂ ਨੇ ਇਹ ਖਰਾਬੀ ਕੀਤੀ ਸਾਰੀ।
ਤੇ ਹੁਣ ਤੱਕ ਕਿੰਨੇ ਬੱਚੇ ਤੁਸੀਂ ਦੇ ਚੁੱਕੇ ਹੈਗੇ ਹੋ ਐਂਡ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਉਹਨਾਂ ਦੇ?
ਟੋਟਲ ਪੰਦਰਾਂ ਫਾਈਲ ਸੀਗੀਆਂ ਸਰ, ਜਿਹਦੇ ਵਿੱਚੋਂ ਇੱਕ ਦਾ ਵੀ ਹਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ, ਨਾ ਕਿਸੇ ਦਾ ਕੋਈ ਪੈਸਾ ਵਾਪਸ ਕੀਤਾ ਇਹਨਾਂ ਨੇ।
ਹੂੰ ਕਿੰਨੇ ਚਿਰ ਤੋਂ ਤੁਸੀਂ ਇਹਨਾਂ ਦੇ ਨਾਲ ਕੰਮ ਕਰ ਰਹੇ ਹੋ?
ਮੈਂ ਇਹਨਾਂ ਨਾਲ ਚਾਰ ਮਹੀਨੇ ਕੰਮ ਕੀਤਾ, ਪਰ ਇੱਕ ਸਾਲ ਤੋਂ ਜੁੜੀ ਹੋਈ ਹਾਂ। ਛੇ ਮਹੀਨੇ ਜਾਂ ਅੱਠ ਮਹੀਨੇ ਲਾਏ ਅਸੀਂ ਇਹਨਾਂ ਕੋਲ ਪੇਮੈਂਟ ਵਾਪਸ ਲੈਣ ਦੇ ਲਈ, ਜੋ ਇਹਨਾਂ ਨੇ ਨਹੀਂ ਦਿੱਤੀ।
ਹੂੰ ਮਤਲਬ ਇੱਕ ਸਾਲ ਤੁਸੀਂ ਮਤਲਬ ਪ੍ਰੋਪਰ ਹੋਣ ਲੱਗ ਗਿਆ ਹੈਗਾ।
ਜੀ ਜੀ
ਚਾਰ ਮਹੀਨੇ ਪਹਿਲਾਂ ਤੁਸੀਂ ਜਿਹੜਾ ਇਹਨਾਂ ਨੂੰ ਫਾਈਲਾਂ ਦਿੱਤੀਆਂ ਪੰਦਰਾਂ ਪੰਦਰਾਂ
ਫਾਈਲਾਂ ਸਰ ਚਾਰ ਮਹੀਨੇ ਪਹਿਲਾਂ ਨਹੀਂ ਦਿੱਤੀਆਂ, ਫਾਈਲਾਂ ਦਿੱਤੀਆਂ ਸੀ ਅਪ੍ਰੈਲ ਦੋ ਹਜ਼ਾਰ ਚੌਵੀ ਚ।
ਦੋ ਹਜ਼ਾਰ ਚੌਵੀ ਦੇ ਵਿੱਚ, ਇੱਕ ਇੱਕ ਸਾਲ ਪਹਿਲਾਂ।
ਤੇ ਉਹਦਾ ਰਿਜ਼ਲਟ, ਹਾਂਜੀ, ਉਹਦੇ ਹੌਲੀ ਹੌਲੀ ਰਿਜ਼ਲਟ ਇਹਨਾਂ ਨੇ ਪਹਿਲਾਂ ਅਪਲਾਈ ਕਰਵਾਇਆ, ਉਸ ਤੋਂ ਬਾਅਦ ਇਹਨਾਂ ਨੇ ਜੌਬ ਆਫਰਸ ਦਿੱਤੇ, ਜੌਬ ਆਫਰ ਚੈੱਕ ਕਰਵਾਏ, ਮੈਡੀਕਲ ਨਹੀਂ ਹੋਇਆ, ਫਿਰ ਇਹ ਕਲੀਅਰ ਹੋ ਗਈ ਚੀਜ਼ ਵੀ ਇਹ ਟੋਟਲੀ ਫਰਾਡ ਕਰ ਰਹੇ ਆ।
ਹੂੰ ਹੂੰ ਅੱਛਾ, ਤੁਹਾਨੂੰ ਇਹ ਨਹੀਂ ਪਤਾ ਲੱਗਾ?
ਨਹੀਂ
ਐਜ਼ ਆ ਤੁਸੀਂ ਟਰੈਵਲ ਏਜੰਟ, ਤੁਸੀਂ ਤਾਂ ਹਰੇਕ ਚੀਜ਼ ਫੂਕ ਫੂਕ ਕੇ ਰੱਖਦੇ ਹੋ, ਫਿਰ ਤੁਹਾਨੂੰ ਕਿਉਂ ਨਹੀਂ ਪਤਾ ਲੱਗਾ ਕਿ ਬਈ ਇਹ ਬੰਦੇ ਫੇਕ ਹੈਗੇ ਨੇ ਜਾਂ ਫਿਰ ਫੇਕ ਤਰੀਕੇ ਦੇ ਨਾਲ ਕੰਮ ਕਰਦੇ ਨੇ? ਤੁ- ਤੁਹਾਡੀ ਤਾਂ ਵੱਡੀ ਰਿਸਪੌਂਸਿਬਿਲਟੀ ਹੈ, ਕਿਉਂਕਿ ਐਜ਼ ਅ ਤੁਸੀਂ ਟਰੈਵਲ ਏਜੰਟ ਹੈਗੇ ਹੋ, ਤੁਸੀਂ ਅ, ਹਰੇਕ ਚੀਜ਼ ਤੁਸੀਂ ਪਰਖ ਕੇ ਕਰਦੇ ਹੋ, ਫਿਰ ਤੁਹਾਡੇ ਨਾਲ ਹੀ ਫਿਰ ਇਸ ਤਰੀਕੇ ਦੀ ਠੱਗੀ ਹੋਈ।
ਸਰ, ਮੈਂ ਜਿਹੜਾ ਵਰਕ ਕਰਦੀ, ਮੈਂ ਕਰਦੀ ਸੀ ਸਟੱਡੀ ਵੀਜ਼ਾ ਦੇ ਉੱਪਰ ਔਰ ਵਿਜ਼ਟਰ ਵੀਜ਼ਾ ਦੇ ਉੱਪਰ।
ਹੂੰ
ਵਰਕ ਪਰਮਿਟ ਹਰ ਕੋਈ ਏਜੰਟ ਨਹੀਂ ਕਰਦਾ, ਮੈਂ ਵੀ ਨਹੀਂ ਕਰਦੀ ਸੀ।
ਹੂੰ ਹੂੰ
ਮੈਂ ਫਸਟ ਟਾਈਮ ਵਰਕ ਪਰਮਿਟ ਤੇ ਕੰਮ ਕੀਤਾ ਸੀਗਾ। ਉਹ ਇਦਾਂ ਹੀ ਹੁੰਦੀ ਵੀ ਬੀ ਟੂ ਬੀ ਪਾਰਟਨਰਸ ਬਣਦੇ, ਤੁਹਾਡੇ ਕੋਲ, ਉਹਨਾਂ ਕੋਲ ਕੋਈ ਪ੍ਰੋਡਕਟ ਆ, ਮੇਰੇ ਕੋਲ ਕੋਈ ਪ੍ਰੋਡਕਟ ਆ, ਫਿਰ ਇੱਕ ਦੂਜੇ ਤੋਂ ਕੰਮ ਅਸੀਂ ਕਰਾਉਂਦੇ ਆ।
ਹੂੰ ਹੂੰ
ਪਰ ਇਹ ਫਸਟ ਟਾਈਮ ਹੋਇਆ ਇਦਾਂ ਦਾ ਵੀ ਕੋਈ ਗਲਤ, ਜਿਹਦਾ ਗਲਤ ਬੰਦੇ ਨਾਲ ਅਸੀਂ ਡੀਲ ਕਰ ਬੈਠੇ।
ਮਤਲਬ ਤੁਹਾਨੂੰ ਪਤਾ ਹੀ ਨਹੀਂ ਸੀਗਾ, ਤੁਸੀਂ ਕੋਈ ਚੈੱਕ ਵੀ ਨਹੀਂ ਕਰਾਇਆ ਸੀਗਾ ਕਿ ਬਈ ਉਹ ਤੁਸੀਂ ਸਾਲ ਪਹਿਲਾਂ ਦੇਣ ਲੱਗੇ ਹੋ?
ਨਹੀਂ ਪਤਾ ਸੀ। ਕਰਵਾਇਆ ਸਰ ਉਦੋਂ ਹੀ ਤਾਂ ਨਹੀਂ, ਨਹੀਂ ਉਦੋਂ ਨਹੀਂ ਪਤਾ ਲੱਗਾ। ਜਦੋਂ ਸਟਾਰਟ ਕੀਤਾ ਸੀ ਉਦੋਂ ਕਿਸੇ ਰੈਫਰੈਂਸ ਦੇ ਥਰੂ ਹੀ ਮਿਲੇ ਸੀ।
ਹੂੰ
ਜਿਹੜਾ ਰੈਫਰੈਂਸ ਵੀ ਸੀ ਉਹ ਵਧੀਆ ਸੀਗਾ, ਜਿਹੜਾ ਜਿਹੜੇ ਜਾਣਕਾਰ ਸੀਗੇ।
ਹੂੰ ਹੂੰ ਹੁਣ ਤੱਕ ਕਿੰਨੇ ਪੈਸੇ ਦੇ ਚੁੱਕੇ ਹੋ ਤੁਸੀਂ?
ਪੈਂਤੀ ਲੱਖ ਰੁਪਏ ਟੋਟਲ ਜਾ ਚੁੱਕਾ ਇਹਨਾਂ ਨੂੰ ਸਰ।
ਹੁਣ ਵਾਪਸ ਆਇਆ ਕੁਛ ਜਾਂ ਫਿਰ?
ਇੱਕ ਰੁਪਈਆ ਵੀ ਨਹੀਂ ਵਾਪਸ ਆਇਆ ਸਰ।
ਹੂੰ ਗੱਲਬਾਤ ਹੁੰਦੀ ਹੈ, ਕੀ ਕਹਿੰਦੇ ਨੇ?
ਹੁਣ ਨਹੀਂ ਹੋ ਰਹੀ ਸਰ, ਪਹਿਲੇ ਹੁੰਦੀ ਸੀ। ਇਹਨਾਂ ਦੇ ਘਰ ਵੀ ਅਸੀਂ ਚਾਰ ਮਹੀਨੇ ਲਗਾਤਾਰ ਇਸੇ ਕਰਕੇ ਜਾਂਦੇ ਰਹੇ ਹਾਂ।
ਹੂੰ
ਅਸੀਂ ਅੱਜ ਪੈਸੇ ਦਿੰਨੇ, ਕੱਲ ਦਿੰਨੇ, ਬਟ ਨਹੀਂ ਦਿੱਤੇ।
ਹੂੰ ਕੁਝ ਵੀ ਨਹੀਂ।
ਨਹੀਂ
ਹੁਣ ਤੱਕ ਤੁਸੀਂ ਕਿੰਨੇ ਬੱਚਿਆਂ ਨੂੰ ਪੈਸੇ ਵਾਪਸ ਕਰ ਚੁੱਕੇ ਹੈਗੇ ਹੋ?
ਸਰ, ਟੋਟਲ ਅੱਠ ਨੌ ਬੱਚਿਆਂ ਦੇ ਵਾਪਸ ਹੋ ਚੁੱਕੇ ਆ, ਥੋੜ੍ਹਿਆਂ ਦੇ ਰਹਿ ਗਏ, ਉਹ ਵੀ ਅਸੀਂ ਹੋਪਫੁਲੀ ਜਲਦੀ ਕਰ ਦੇਣੇ ਆ
ਹੂੰ ਤੇ ਇਹ ਤੁਹਾਡੀ ਆਪਣੇ ਜੇਬ ਕ- ਪੱਲੋਂ ਹੈਗਾ।
ਆਪਣੇ ਕੋਲੋਂ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਸਰ ਸਿਰਫ ਇਹ ਅੱਜ ਕਰਦੇ, ਕੱਲ ਕਰਦੇ, ਹੋ ਜਾਏਗਾ, ਕਾਬੂ ਕਰ ਲਾਂਗੇ, ਬਟ ਉਹ ਆਲਰੇਡੀ ਸਾਡੇ ਉੱਤੇ ਹੀ ਇਸ ਚੀਜ਼ ਪਾਈ ਨਹੀਂ, ਤੁਸੀਂ ਆਹ ਕਰੋ, ਤੁਸੀਂ ਆਹ ਕਰੋ। ਜੇ ਸਾਰੇ ਰਾਈਟ ਸਾਡੇ ਕੋਲ, ਫਿਰ ਅਸੀਂ ਪੁਲਿਸ ਕੋਲ ਕਿਉਂ ਜਾਈਏ?
ਹੂੰ
ਦੋ ਮਹੀਨੇ ਸਰ ਪਰਚਾ ਹੋਏ ਨੂੰ ਹੋ ਗਏ, ਹਜੇ ਤੱਕ ਕੁਝ ਵੀ ਨਹੀਂ ਲੱਗਾ ਵੀ ਬੰਦਾ ਕੋਈ ਕਾਬੂ ਵੀ ਆਇਆ ਹੋਵੇ।
ਹੂੰ
ਆਲਰੇਡੀ ਸਾਰੇ ਲਿੰਕ ਵੀ ਦੱਸੀ ਜਾ ਰਹੇ ਆ, ਉਹਨਾਂ ਦੀ ਸਟੇਟਮੈਂਟਸ ਵੀ ਚੈੱਕ ਕਰਦੇ ਪਏ ਕਿਹਨਾਂ ਕਿਹਨਾਂ ਨੂੰ ਅੱਜ ਵੀ ਉਹ ਟ੍ਰਾਂਜੈਕਸ਼ਨ ਕਰ ਰਹੇ ਆ, ਉਹਦੇ ਬਾਵਜੂਦ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਹੂੰ, ਤੁਸੀਂ ਇੱਕ ਐਲੀਗੇਸ਼ਨ ਲਗਾਇਆ ਹੁਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਪੁਲਿਸ ਵੀ ਮਿਲੀ ਹੈਗੀ ਹੈ, ਇਹ ਤੁਸੀਂ ਮਤਲਬ ਕਿਵੇਂ ਦੱਸ ਰਹੇ ਹੋ?
ਸਰ ਮਿਲੀ ਹੈ ਜਾਂ ਨਹੀਂ ਮਿਲੀ, ਦੋ ਮਹੀਨੇ ਹੋ ਗਏ ਪਰਚਾ ਕੱਟ ਹੋਏ ਸਰ, ਪਰਚੇ ਦੀ ਕੋਈ ਵੈਲਿਊ ਨਹੀਂ ਹੈ। ਸੀਨੀਅਰ ਆਫੀਸਰ ਕੱਟਦੇ ਆ ਨਾ, ਉਹਦੀ ਕੀ ਵੈਲਿਊ ਹੈ?
ਹੂੰ
ਅਸੀਂ ਤਿੰਨ ਮਹੀਨੇ ਧੱਕੇ ਖਾ ਕੇ ਭਾਜੀ ਨੇ ਨਾਲ ਲੱਗ ਕੇ ਪਰਚਾ ਕਟਾਇਆ, ਉਹਦੀ ਕੀ ਵੈਲਿਊ ਹੈ ਫਿਰ?
ਹੂੰ ਹੂੰ
ਅਸੀਂ ਤਾਂ ਦੋ ਮਹੀਨੇ ਤੋਂ ਹਜੇ ਵੀ ਵੇਟ 'ਚ ਬੈਠੇ ਹੋਏ ਆ, ਕੀ ਕਾਰਵਾਈ ਉਹਦੇ ਤੇ ਸਾਨੂੰ ਨਹੀਂ ਪਤਾ।
ਹੂੰ ਹੂੰ ਕੋਈ ਕਾਰਵਾਈ ਨਹੀਂ ਹੋ ਰਹੀ?
ਨਹੀਂ ਸਰ।
ਹੂੰ।
ਅਸੀਂ ਲੋਕੇਸ਼ਨ ਆ ਗਈ, ਲੋਕੇਸ਼ਨ ਲਈ ਸਾਨੂੰ ਨਾ ਦੋ ਵਾਰ ਨਾਲ ਲੈ ਗਏ। ਐਦਾਂ ਹੋ ਹੀ ਨਹੀਂ ਸਕਦਾ, ਐਕੂਰੇਟ ਲੋਕੇਸ਼ਨ ਕਦੀ ਨਿਕਲੇ ਹੀ ਨਾ ਉਹਨਾਂ ਫੋਨਸ ਦੀ।
ਹੂੰ।
ਅਗਰ ਠੀਕ ਆ, ਫੋਨ ਬੰਦ ਕਰਕੇ ਬੈਠੇ WhatsApp ਚਲਾ ਰਹੇ ਆ, ਉਹਨਾਂ ਦੇ ਲਿੰਕ ਤੁਸੀਂ ਉਹਨਾਂ ਦੀ ਡਿਟੇਲ ਦੇਖ ਰਹੇ ਹੋ, ਬੈਂਕ ਟ੍ਰਾਂਜੈਕਸ਼ਨਾਂ ਦੇਖ ਰਹੇ ਹੋ ਵੀ ਹੋ ਰਹੀਆਂ ਆ, ਉਹਦੇ ਬਾਵਜੂਦ ਵੀ ਅੱਜ ਤੱਕ ਤੁਹਾਡੇ ਹੱਥ ਕੋਈ ਕਲੂ ਹੀ ਨਹੀਂ ਲੱਗਾ।
ਹੂੰ।
ਬੰਦਾ ਜਲੰਧਰ 'ਚ ਸਰ ਦੇਖਿਆ ਵੀ ਗਿਆ ਦੋ ਤਿੰਨ ਵਾਰ, ਮੈਂ ਸਰ ਨੂੰ ਦੱਸਿਆ ਵੀ ਹੈ, ਬਟ ਫਿਰ ਆਪਾਂ ਜ਼ੀਰੋ ਤੇ ਖੜੇ ਹਾਂ।
ਹੂੰ। ਹੂੰ ਤੁਸੀਂ ਗ- ਤੁਹਾਡੀ ਹੁਣ ਤੱਕ ਕੋਈ ਗੱਲਬਾਤ ਹੁਣ ਹੋਈ ਹੈ ਕੁਝ ਰੀਸੈਂਟ ਪੈਸੇ ਦੀ ਜਾਂ ਫਿਰ ਉਸ ਤੋਂ ਲਹਿਦਾ ਕੋਈ, ਕਿਉਂਕਿ ਬਹੁਤ ਵੱਡੀ ਠੱਗੀ।
ਮੇਰੀ ਜੀਐਨਡੀ ਓਵਰਸੀਜ਼ ਨਾਲ ਕੋਈ ਗੱਲਬਾਤ ਨਹੀਂ ਹੋਈ, ਹੁਣ ਨਹੀਂ ਹੋਈ ਰੀਸੈਂਟ।
ਹੂੰ। ਤੇ ਦੂਸਰੇ ਬੰਦੇ ਨਾਲ ਜਿਹੜਾ ਦੂਸਰੀ ਕੰ- ਜਿਹੜੀ ਹੈ?
ਉਹਨਾਂ ਨਾਲ ਹੁੰਦੀ ਆ, ਉਹ ਕਹਿੰਦੇ ਸਾਨੂੰ ਹੁਣ ਇਸ ਵੇਲੇ ਕੁਝ ਨਹੀਂ ਪਤਾ, ਉਹ ਸਾਨੂੰ ਵੀ ਚੀਟ ਕਰਕੇ ਜਾ ਚੁੱਕੇ ਆ। ਮੈਂ ਚੀਟ ਕੀਤਾ, ਤੁਸੀਂ ਦੜਾਏ, ਅਸੀਂ ਥੋੜੀ ਦੜਾਏ?
ਹੂੰ।
ਤੁਸੀਂ ਸਪੋਰਟ ਕੀਤੀ ਉਹਨਾਂ ਨੂੰ, ਅਸੀਂ ਥੋੜੀ ਕੀਤੀ ਹੈ।
ਅੱਛਾ।
ਸਪੋਰਟ ਕਰਦੇ ਹੋ। ਹੁਣ ਸਰ ਆਪਾਂ ਨਾਰਮਲ ਜੀ ਇੱਕ ਐਗਜ਼ਾਮਪਲ ਦਿੰਨੇ, ਬੈਂਕ ਤੋਂ ਲੋਨ ਲੈਣੇ, ਜਦੋਂ ਮੇਨ ਬੰਦਾ ਨਹੀਂ ਦਿੰਦਾ, ਗਰੰਟਰ ਫਸਦਾ ਨਾ, ਤੇ ਉਹ ਤਾਂ ਗਰੰਟੀ ਸਾਰੇ ਸੌ ਬੰਦਾ ਖੜਾ ਹੋ ਜਾਊਗਾ ਜਿਨ੍ਹਾਂ ਦੀ ਗਰੰਟੀ ਭਰੀ ਉਹਨਾਂ ਨੇ।
ਹੂੰ। ਹੂੰ ਅੱਛਾ।
ਕਿੰਨੇ ਬੰਦੇ ਖੜੇ ਕਰਨੇ? ਸਾਰੇ ਕੈਂਡੀਡੇਟਸ ਦੇ ਕੋਲ ਜਾਂਦੇ, ਸਾਡੇ ਆਫਿਸ ਆ ਕੇ ਗਰੰਟੀਆਂ ਭਰੀਆਂ, ਵੀਡੀਓ ਵੀਡੀਓ ਫੁਟੇਜ ਪਏ ਸਾਰੇ।
ਹੂੰ ਫਿਰ ਫਿਰ ਵੀ ਕਾਰਵਾਈ ਨਹੀਂ ਹੋ ਰਹੀ ਹੈ?
ਨਹੀਂ।
ਤੁਸੀਂ ਇਹਨਾਂ ਦੇ ਪਾਰਟਨਰ ਹੋ ਜੀ?
ਹਾਂਜੀ, ਮੈਂ ਇਹਨਾਂ ਦੇ ਆਫਿਸ 'ਚ ਮੈਡਮ ਦੇ ਹਾਂ।
ਹੂੰ। ਤੁਹਾਨੂੰ ਪਤਾ ਨਹੀਂ ਲੱਗਿਆ ਜਦੋਂ ਤੁਸੀਂ ਅ, ਇਸ ਏਜੰਸੀ ਦੇ ਨਾਲ ਕੰਮ ਕਰਨ ਲੱਗੇ ਜਾਂ ਫਿਰ ਤੁਸੀਂ ਵਰਕ ਪਰਮਿਟ ਵਾਲਾ ਵੀਜ਼ਾ ਲੈਣ ਲੱਗੇ, ਫਿਰ ਤੁਹਾਨੂੰ ਪਤਾ ਨਹੀਂ ਲੱਗਾ ਕਿ ਬਈ ਉਹ ਇਹ ਠੱਗ ਹੈਗੇ ਨੇ ਜਿਨ੍ਹਾਂ ਨੇ ਪੈਸੇ ਲੁੱਟ ਲੈਣੇ ਨੇ?
ਸਰ, ਉਹ ਮਿੱਠੀਆਂ ਗੱਲਾਂ ਹੀ ਅੱਧਾ ਕਰ ਸਰ, ਜੇ ਪਤਾ ਹੁੰਦਾ ਤੇ ਅਸੀਂ ਕਲਾਇੰਟ ਹੀ ਕਿਉਂ ਫਸਾਉਂਦੇ ਉੱਥੇ?
ਹੂੰ।
ਜੇ ਪਤਾ ਹੋਵੇ ਤੇ ਕੋਈ ਜਾਣਬੁੱਝ ਕੇ ਥੋੜਾ ਕਰੂਗਾ ਕਿ ਇੱਥੇ ਕਲਾਇੰਟ ਫਸ ਜਾਣ ਤੇ ਕਲਾਇੰਟ ਸਾਡੀ ਜਾਨ ਖਾਣਗੇ ਮੁੜ ਕੇ।
ਹੂੰ।
ਇਹ ਵੀ ਦੇਖੋ ਨਾ, ਜਦੋਂ ਸਰ ਮੈਨੂੰ ਪਤਾ ਲੱਗਿਆ ਸੀ, ਮੈਂ ਇਹਨਾਂ ਦੀ ਜੌਬ ਲੈਟਰ ਚੈੱਕ ਕਰਾਈ ਸੀ, ਮੈਂ ਉੱਥੇ ਹੀ ਕੰਮ ਬੰਦ ਕਰਤਾ ਸੀਗਾ।
ਹੂੰ।
ਉੱਥੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੇਰੇ ਕਲਾਇੰਟਾਂ ਦੇ ਪਾਸਪੋਰਟ ਵਾਪਸ ਕੀਤੇ ਜਾਣ ਤੇ ਇਹਨਾਂ ਦੀ ਪੇਮੈਂਟਾਂ ਵਾਪਸ ਕੀਤੀਆਂ ਜਾਣ।
ਹੂੰ।
ਤੇ ਇਹ ਕਹਿੰਦੇ ਸੀ ਕਿ ਪਾਸਪੋਰਟ ਦੇ ਦਿੰਦੇ ਹਾਂ, ਪੇਮੈਂਟ ਆਪਾਂ ਤੁਹਾਨੂੰ ਥੋੜੀ ਦੇਰ ਠਹਿਰ ਕੇ ਵਾਪਸ ਕਰ ਦਿੰਦੇ ਹਾਂ। ਉਸ ਤੋਂ ਬਾਅਦ ਸਰ ਇਹਨਾਂ ਨੇ ਫੋਨ ਬੰਦ ਕਰਤੇ, ਆਪਣਾ ਘਰ ਸ਼ਿਫਟ ਕਰ ਲਿਆ, ਪਤਾ ਨਹੀਂ ਲੱਗਾ ਕਿੱਥੇ ਗਏ, ਕਿੱਥੇ ਨਹੀਂ ਗਏ।
ਅੱਛਾ। ਹੂੰ ਅੱਛਾ।
ਹੂੰ।
ਤੇ ਹੁਣ ਹੁਣ ਕੀ ਅ, ਮਤਲਬ ਤੁਹਾਨੂੰ ਕੀ ਲੱਗਦਾ ਕੀ ਹੋਵੇਗਾ, ਕਿਉਂਕਿ ਤੁਸੀਂ ਤਾਂ ਪੈਸੇ ਵੀ ਦੇ ਰਹੇ ਹੋ?
ਸਰ, ਪੈਸੇ ਦੇ ਰਹੇ ਹੋ ਨਾ, ਇਨ- ਅਸੀਂ ਵੀ ਤੇ ਪੁਲਿਸ ਕੰਪਲੇਂਟ ਕੀਤੀ ਹੈ ਨਾ ਕਿ ਪੁਲਿਸ ਫੜੇ ਇਹਨਾਂ ਨੂੰ ਤੇ ਤਾਂ ਹੀ ਸਾਡੇ ਪੈਸੇ ਸਾਨੂੰ ਮਿਲਣਗੇ।
ਹੂੰ।
ਸਾਨੂੰ ਤਾਂ ਡਬਲ ਖਰਚਾ ਪੈ ਗਿਆ ਸਰ, ਕਿ ਅਸੀਂ ਆਪਣੇ ਪੱਲਿਓਂ ਵੀ ਦੇਣੇ ਤੇ ਕਲਾਇੰਟਾਂ ਦੇ ਪੈਸੇ ਵੀ ਇਹਨਾਂ ਕੋਲ।
ਹੂੰ। ਅੱਛਾ, ਇੱਕ ਤੁਸੀਂ ਥੋੜਾ ਦੱਸਿਓ, ਜਦੋਂ ਤੁਸੀਂ ਇਹ ਜਿਵੇਂ ਵਰਕ ਪਰਮਿਟ ਦਾ ਵੀਜ਼ਾ ਲਵਾਏ, ਉਹਦੇ ਵਿੱਚ ਤੁਹਾਨੂੰ ਪੈਸੇ ਦੇਣੇ ਸੀਗੇ ਉਹਨਾਂ ਨੇ, ਕੁਝ ਕਮਿਸ਼ਨ ਦੇਣੀ ਹੁੰਦੀ ਹੈ ਕੁਝ ਇਹਦੇ ਲਈ?
ਸਰ ਉਹਦੇ ਚ ਫਾਈਲ ਚਾਰजेस ਹੁੰਦੇ ਆ ਜੋ ਅਸੀਂ ਆਪਣੇ ਵੀਜ਼ਾ ਲੱਗਣ ਤੋਂ ਬਾਅਦ ਲਈਦੇ ਆ।
ਹੂੰ।
ਜਿਹੜੇ ਇਹ ਇਹਨਾਂ ਨੇ ਸਾਡੇ ਤੋਂ ਐਡਵਾਂਸ ਪੈਸੇ ਲਏ, ਉਹ ਕਹਿੰਦੇ ਅੰਬੈਸੀ ਫੀਸਾਂ ਅਸੀਂ ਪਹਿਲੇ ਆਪਣੇ ਕੋਲ ਐਜ਼ ਅ ਸਿਕਿਉਰਿਟੀ ਰੱਖ।
ਇਹ ਬੱਚਿਆਂ ਦੇ ਪੈਸੇ ਸੀਗੇ, ਤੁਹਾਡੇ ਸੀਗੇ?
ਬੱਚਿਆਂ ਦੇ ਸੀਗੇ।
ਹੂੰ।
ਬੱਚਿਆਂ ਨੂੰ ਅਸੀਂ ਪ੍ਰੋਪਰ ਕਾਉਂਸਲਿੰਗ ਕਰਕੇ ਉਹਨਾਂ ਨੂੰ ਦੱਸਿਆ ਵੀ ਸਟੈਪ ਬਾय ਸਟੈਪ ਇੱਦਾਂ ਇੱਦਾਂ ਪੇਮੈਂਟ ਜਾਣੀ ਹੈ। ਬੱਚੇ ਐਗਰੀ ਹੋਏ ਸਰ, ਤਾਂ ਹੀ ਉਹਨਾਂ ਨੇ ਪੇਮੈਂਟ ਦਿੱਤੀਆਂ, ਕਿਉਂਕਿ ਕਾਉਂਸਲਿੰਗ ਪਹਿਲੋਂ ਰਹਿੰਦੀ ਹੈ, ਸਾਰਾ ਦੱਸਣਾ ਹੁੰਦਾ ਪ੍ਰੋਸੈਸ ਕਿੱਦਾਂ ਕਿੱਦਾਂ ਚੱਲਣਾ ਹੈ।
ਹੂੰ। ਹੂੰ।
ਬੱਚਿਆਂ ਨੇ ਉਹ ਪੇਮੈਂਟ ਦਿੱਤੀਆਂ, ਅਸੀਂ ਇਹਨਾਂ ਨੂੰ ਅੱਗੇ ਪੇ ਕੀਤੀਆਂ।
ਹੂੰ ਹੂੰ। ਅੱਛਾ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਪਤਾ ਹੀ ਨਹੀਂ ਲੱਗਾ ਕਿ ਪਹਿਲਾਂ ਇਸ ਤਰੀਕੇ ਦੇ ਨਾਲ ਇਹ ਟਰੈਵਲ ਏਜੰਟ ਰਹੇ, ਜਿਸ ਕਾਰਨ ਹੁਣ ਸਾਡੇ ਨਾਲ ਧੋਖਾ ਹੋਇਆ। ਮਤਲਬ ਤੁਸੀਂ ਪੰਦਰਾਂ ਸੋਲਾਂ ਬੱਚੇ ਦੇ ਰਹੇ ਹੋ, ਬਟ ਤੁਸੀਂ ਬੈਕਗਰਾਉਂਡ ਮਤਲਬ ਕੋਈ ਇਸ ਤਰੀਕੇ ਦੀ ਚੈੱਕ ਨਹੀਂ ਕਰਵਾਈ ਕਿ ਵੀ ਇਹ ਠੱਗ ਹੈਗੇ ਨੇ ਜਾਂ ਫਿਰ ਨਹੀਂ ਹੈਗੇ?
ਸਰ, ਉਹਨਾਂ ਨੇ ਨਾ ਸਾਨੂੰ ਫੇਕ ਵੀਜ਼ੇ ਦਿਖਾਏ ਹੋਏ ਸੀ ਆਪਣੇ ਮੋਬਾਈਲ ਉੱਤੇ ਕਿ ਆਹ ਦੇਖੋ, ਸਾਡੇ ਬੱਚਿਆਂ ਦੇ ਵੀਜ਼ੇ ਆ ਚੁੱਕੇ ਹੋਏ ਹੈ।
ਐਜ਼ ਅ ਟਰੈਵਲ ਏਜੰਟ ਤੁਸੀਂ ਮੰਨ ਲਿਆ ਉਹ ਚੀਜ਼ ਫਿਰ?
ਸਰ, ਵੀਜ਼ੇ ਲੱਗੇ ਹੋਏ ਸੀ, ਉਹ ਵੀਜ਼ੇ ਤੋਂ ਪਤਾ ਲੱਗ ਜਾਂਦਾ ਕਿ ਵੀਜ਼ਾ ਹੈਗਾ। ਹੁਣ ਸਾਨੂੰ ਕੀ ਪਤਾ ਸਰ ਕਿ ਉਹਨਾਂ ਨੇ ਕਿਸੇ ਕੋ ਆਪਣਾ ਵੀਜ਼ਾ ਮੰਗਾਇਆ ਹੋਵੇ, ਆਪਣੇ ਮੋਬਾਈਲ ਦੇ ਉੱਤੇ ਦਿਖਾਇਆ ਹੋਵੇ।
ਹੂੰ
ਪਰ ਜਿਹੜੀ ਮੈਂ ਜੌਬ ਲੈਟਰ ਚੈੱਕ ਕਰਾਈ ਸੀ, ਉੱਤੇ ਮੈਨੂੰ ਪਤਾ ਲੱਗਿਆ ਸੀ ਕਿ ਇਹ ਫੇਕ ਹੈ। ਮੈਂ ਉੱਥੇ ਹੀ ਕੰਮ ਬੰਦ ਕਰਤਾ ਸੀ ਇਹਨਾਂ ਦੇ ਨਾਲ।
ਹੂੰ ਹੂੰ ਹੁਣ ਆਖਰ ਬਸ ਇਹੀ ਹੈ, ਅ, ਦੱਸਿਓ ਪੁਲਿਸ ਕੀ ਕਹਿ ਰਹੀ ਹੈ ਤੇ ਤੁਹਾਡੇ ਵੱਲੋਂ ਕੀ ਹੁਣ ਡਿਮਾਂਡ ਹੈਗੀ ਹੈ?
ਸਰ, ਪੁਲਿਸ ਕੁਛ ਨਹੀਂ ਕਹਿ ਰਹੀ।
ਸਰ, ਪੁਲਿਸ ਸਿਰਫ ਇਹੀ ਕਹਿ ਰਹੀ ਆ, ਅਸੀਂ ਤੁਹਾਨੂੰ ਬੁਲਾਉਂਦੇ ਆ, ਜਦੋਂ ਵੀ ਕਾਲ ਕਰੋ ਜਾਂ ਜਾਓ।
ਹੂੰ
ਪਹਿਲੋਂ ਸਰ ਮਿਲਦੇ ਨਹੀਂ, ਜੇ ਮਿਲਦੇ ਆ ਮੈਂ ਕਰਦਾ ਆ, ਅੱਜ ਮਿਲਦੇ ਆ, ਕੱਲ ਮਿਲਦੇ ਆ, ਮੈਂ ਇੱਥੇ ਆਇਆ ਹੋਇਆ, ਮੈਂ ਉੱਥੇ ਆਇਆ ਹੋਇਆ, ਕੋਈ ਕਾਰਵਾਈ ਨਹੀਂ ਹੋ ਰਹੀ।
ਹੂੰ ਠੀਕ ਹੈ। ਤਾਂ ਬਿਲਕੁਲ ਇਹ ਟਰੈਵਲ ਏਜੰਟ ਨੇ ਜਿਨ੍ਹਾਂ ਦੇ ਨਾਲ ਟਰੈਵਲ ਏਜੰਟ ਨੇ ਹੀ ਜਿਹੜੀ ਹੈ ਉਹ ਠੱਗੀ ਮਾਰੀ ਹੈ। ਇਹਨਾਂ ਦਾ ਕਹਿਣਾ ਹੈ ਕਿ ਬਈ ਅ, ਪੁਲਿਸ ਦੇ ਨਾਲ ਅਸੀਂ ਤਾਲਮੇਲ ਕਰਦੇ ਪਏ ਹਾਂ, ਪਰ ਪੁਲਿਸ ਕਿਸੇ ਵੀ ਤਰੀਕੇ ਦੇ ਨਾਲ ਸਾਡੀ ਜਿਹੜੀ ਹੈ ਉਹ ਗੱਲ ਨਹੀਂ ਸੁਣ ਰਹੀ ਹੈ। ਕੈਮਰਾਮੈਨ ਰੋਹੀ ਦੇ ਨਾਲ ਰਾਜੂ ਗੁਪਤਾ, ਜਲੰਧਰ।